ਲਓ ਖੇਡ ਮੈਦਾਨ ਦੇ ਵਿੱਚ ਕਿ ਧਰਤ ਮਾਲਵੇ ਦੀ ਮੈਘਾਂ ਦੀ ਰਾਣੀ ਹੈ।
ਦੋ ਸੌ ਡਾਲਰ ਸੰਦੀਪ ਜੰਡੀ ਜੀ ਉਹਨਾਂ ਵੱਲੋਂ ਤੇ ਤਿੰਨ ਸੌ।
ਰੁਪਿੰਦਰ ਕਬੱਡੀ ਪਾਉਂਦਾ ਹੈ, ਅਸਮਾਨ ਦੇ ਵਿੱਚ ਪੰਛੀ ਉੱਡਿਆ ਜਾ ਰਿਹਾ ਹੈ, ਪਰ ਵੇਖੋ ਵੀ ਕਬੱਡੀ ਦਾ ਪੰਛੀ ਰੁਪਿੰਦਰ ਇਸ ਸਮੇਂ ਵਾਹ ਸੋਹਣਿਆ ਕਿ ਬਾਜ ਵਾਂਗੂ ਉੱਡ ਜਾਈਦਾ ਹੈ, ਚਿੱਤ ਕਰਕੇ ਵੱਡੇ ਖੱਬੀ ਖਾਨ ਯਾਰ ਜਦੋਂ ਇਹ ਜੱਗਿਆ।
ਗੂੰਜੇ ਤਾੜੀਆਂ ਨਾਲ ਸਾਰਾ ਹੀ ਜਹਾਨ ਆ ਯਾਰ ਜਦੋਂ ਕੋੜੀ ਸੰਧੂ ਸਾਹਿਬ ਤੇ ਅਮਰਜੀਤ ਸਿੰਘ ਜੀ ਗਿੱਲ ਮੈਂਬਰ ਆਫ ਪਾਰਲੀਮੈਂਟ ਜੀ ਦਾ ਧੰਨਵਾਦ। ਲਓ ਇਧਰੇ ਪਾਸੇ ਜਾਫਰ ਅਲੀ, ਜਾਫਰ ਅਲੀ, ਜਾਫਰ ਅਲੀ ਹਰ ਕੋਸ਼ਿਸ਼ ਕਰਦਾ ਡੱਕ ਲੈਣ ਦੀ, ਹੁੰਦੀ ਹੋਈ ਕਮਾਲ, ਬੱਲੇ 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 ਮੁੰਡਾ।
ਏ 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
ਆਹ ਕਈ ਜਾਫੀ ਯੁਰਤ ਰੱਖਦੇ ਨੇ ਜੱਫਾ ਲਾ ਕੇ ਉੱਤੇ ਬਹਿਣ ਦੀ ਜੀ ਕਈ
ਸਾਹਿਬਾਨ ਆ ਜਿਹੜੇ ਉਹ ਮੰਗ ਕਰ ਸਕਦੇ ਆ। ਇਧਰ ਅੰਬਾ ਕਾਲੇ ਸੰਘੇ ਵਾਲਾ ਕਿ ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਆਦਤ ਨਹੀਂ ਸੁਰਲੀਆਂ ਛੱਡਣ ਦੀ, ਸਾਡੀ ਰੱਬ ਨੇ ਡਿਊਟੀ ਲਾਈ ਐ ਧੌਣਾ ਚੋਂ ਕਿੱਲੇ ਧੌਣਾ ਚੋਂ ਕਿੱਲੇ ਕੱਢਣ ਦੀ।
ਧੌਣਾ ਚੋਂ ਕਿੱਲੇ ਕੱਢਣ ਦੀ, ਧੌਣਾ ਚੋਂ ਕਿੱਲੇ ਕੱਢਣ ਦੀ। ਸਿਰਾ ਹੋ ਗਿਆ ਅੱਜ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਲੱਗ ਗਿਆ ਜੱਫਾ ਮੇਰੇ ਵੀਰੋ। ਲਓ ਪਈ ਹੋਈ ਕਬੱਡੀ ਦੇ ਉੱਤੇ ਹੁਣ ਵੇਖਦੇ ਆ।
ਉਧਰ ਚਿੱਤਪਾਲ ਦੀ ਰੇਡ, ਹੁਣ ਚਾਰਾਂ ਚੋਂ ਕੌਣ? ਕੋਟਲੀ ਵਾਲਾ ਯਾਦ, ਮਠੱਡੇ ਵਾਲੇ ਦੀਪੇ ਦਾ ਪੁੱਤਰ, ਪਰ ਆ ਕੌਣ? ਜਾਫਰ ਅਲੀ ਕੰਬੋ। ਰੇਡਰਾਂ ਨੂੰ ਕਹਿੰਦਾ don't go, ਰੇਡਰਾਂ ਨੂੰ ਕਹਿੰਦਾ don't go. ਇਹ ਜਾਫੀ ਆ ਜਾਫਰ ਅਲੀ ਕੰਬੋ।
ਰੇਡ ਪਾਉਂਦੀ ਮੈਦਾਨ ਦੇ ਵਿੱਚ ਤਿਆਰ ਹੈ, ਯਾ ਤਿਆਰ ਹੈ। ਮਠੱਡਿਆਂ ਵਾਲਾ ਦਲਜਿੰਦਰ ਹੈ ਤੇ ਗੁਰਵਿੰਦਰ ਆ ਘਾਂਗੇ ਵਾਲਾ ਤੇ ਜਾਫਰ ਅਲੀ ਕੰਬੋ ਲਹਿੰਦੇ ਪੰਜਾਬ ਦਾ। ਆਹ ਘਾਂਗੇ ਵਾਲਾ ਚੰਨਣ ਸਿੰਘ ਦਾ ਪੋਤਰਾ, ਇੱਕ ਜ਼ੋਰ ਦੇ ਨਾਲ, ਇੱਕ ਜ਼ੋਰ ਦੇ ਨਾਲ ਆ ਕਬੱਡੀ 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 ਕਬੱਡੀ।
ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ।
ਸਿਰਾ ਲੱਗਿਆ ਪਿਆ ਹੈ, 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 ਸਿਰਾ ਲੱਗਿਆ ਪਿਆ ਹੈ।
ਘਾਂਗੇ ਵਾਲਾ ਚਿੱਤਪਾਲ ਨੂੰ ਫੜ ਗਿਆ, ਅੜ ਗਿਆ ਘਾਂਗੇ ਵਾਲਾ ਚਿੱਤਪਾਲ ਨੂੰ।
ਦੀ ਧਰਤੀ ਦਾ ਹੈ, ਮਾਲਵੇ ਦੀ ਧਰਤੀ, ਜ਼ਿਲ੍ਹਾ ਮੁਕਤਸਰ। ਲਓ ਖੇਡ ਮੈਦਾਨ ਦੇ ਵਿੱਚ ਕਿ ਉਹ ਧਰਤ ਮਾਲਵੇ ਦੀ ਮੈਘਾਂ ਦੀ ਰਾਣੀ ਹੈ, ਜਿੱਥੇ ਮੇਲਿਆਂ ਚਾਵਾਂ ਦੀ ਇੱਕ ਰੀਤ ਪੁਰਾਣੀ ਹੈ, ਇੱਕ ਰੀਤ ਪੁਰਾਣੀ ਹੈ, ਇੱਕ ਰੀਤ ਪੁਰਾਣੀ ਹੈ। ਤੇ ਪੂਰੀ ਓਕੇਸੀ ਕਬੱਡੀ ਕਲੱਬ ਵੱਲੋਂ ਸੌ ਡਾਲਰ ਦੇ ਮਾਨ ਸਨਮਾਨ ਹੋਣਗੇ ਰੁਪਿੰਦਰ ਦੇ ਹਰ ਇੱਕ ਪੁਆਇੰਟ ਦੇ। ਲਓ ਪਈ ਹੋਈ ਕਬੱਡੀ ਤੇ ਜੱਗਾ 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 ਜੱਗੇ ਦੇ ਅੰਦਰ ਦੀ ਟੱਕਰ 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 ਟੱਕਰ। ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ।
ਗੋਲਡਨ ਬੋਏ, ਗੋਲਡਨ ਬੋਏ, ਹਾਏ ਗੋਲਡਨ ਮਾਰਿਆ ਮੱਖਣਾ ਵੇ ਆ, ਸਾਡਾ ਜਿੱਤਣਾ ਬੜਾ ਜ਼ਰੂਰੀ। ਅੱਜ ਤੂੰ ਦੋ ਜ਼ੋਰ ਪੱਟਾਂ ਦਾ ਲਾ ਦੇ, ਆ ਮਸਲਾ ਕੱਪ ਦਾ ਬਣ ਗਿਆ ਈ। ਰੁਪਿੰਦਰਾ ਦੋ ਦੋ ਰੇਡਾਂ ਪਾ ਦੇ, ਮਸਲਾ ਕੱਪ ਦਾ ਬਣ ਗਿਆ ਈ।
ਰੁਪਿੰਦਰਾ ਦੋ ਦੋ ਕੌਡੀਆਂ ਪਾ ਦੇ, ਰੁਪਿੰਦਰਾ ਦੋ ਦੋ ਕੌਡੀਆਂ ਪਾ ਦੇ। ਜੀਟੀਏ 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 ਏ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ, ਦੁਨੀਆ ਇਸ਼ਾਰੇ ਰੈਂਬੋ ਬੱਲ ਕਰਦੀ,
ਆ ਮਿੱਤਰਾਂ ਦੇ ਕਾਪੀ ਉੱਤੇ ਉਹੀ ਹੋਣੀ ਆ ਆ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ, ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ, ਗੱਲ ਕਰਦੀ ਚੱਪਾ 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 ਚਰਖਾ।
ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ। ਏ
ਹਾ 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 ਦੋ ਸੌ ਡਾਲਰ ਸੰਦੀਪ ਜੰਡੀ ਜੀ ਉਹਨਾਂ ਵੱਲੋਂ ਤੇ ਤਿੰਨ ਸੌ ਡਾਲਰ ਕਮਲ ਸਿੰਘ ਬੱਤੂ, ਤਰਲੋਚਨ ਮੰਡ ਤੇ ਜਰਨੈਲ ਮੰਡ ਜੀ ਉਹਨਾਂ ਵੱਲੋਂ।
ਸਿਰਾ ਗੱਭਰੂਆ।
ਕਿਵੇਂ ਲੱਗਿਆ ਤੁਹਾਨੂੰ ਆਹ ਕਬੱਡੀ ਦਾ ਮੈਚ?
ऐसा कुछ नाम रख लिया है गेम में। सबसे पहले कोई दिल बना हुआ अवतार मिल जाए तो मजा आ जाएगा।
ਤੇ ਵੱਧ ਤੋਂ ਵੱਧ ਕਰੋ ਫੋਲੋ, ਲਾਈਕ, ਕਮੈਂਟ ਤੇ ਹੋਰ ਕਬੱਡੀ ਦੀਆਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਕਰ ਲਓ ਫੋਲੋ ਤੇ ਕਰੋ ਵੱਧ ਤੋਂ ਵੱਧ ਸਪੋਰਟ।
है क्या कोई दिल शेप का अवतार? ये है ना।